ਸਰਕਾਰ ਨੂੰ ਮੈਂ ਕਹੂੰਗਾ ਕਿ ਚਰਾਏ ਚ ਖਲੋ ਕੇ ਦੱਸੋ ਕੌਣ ਹੈ ਬੰਦਾ ਕਿੱਥੋਂ ਆਇਆ ਅੱਜ ਕੱਲ੍ਹ ਤੇ ਸੋਸ਼ਲ ਮੀਡੀਆ ਅੱਜ ਕੱਲ੍ਹ ਤੇ ਆਰਟੀਫੀਸ਼ੀਅਲ ਇੰਟੈਲੀਜੈਂਸ ਤੋ ਤੁਸੀਂ ਜਿੰਨੂੰ ਮਰਜ਼ੀ ਫੜ ਸਕਦੇ ਯਾਰ ਗੱਲ ਹੋਵੇ ਦਲਿਤ ਕਿਹ ਹੋਵੇ ਇਹ ਸਾਡੇ ਸਾਰਿਆਂ ਦੇ ਨੇ ਠੀਕ ਹੈ ਕਿਸੇ ਭਾਈਚਾਰੇ ਚ ਪੈਦਾ ਹੋਣ ਨਾਲੋਂ ਠੀਕ ਹੈ ਚਕਸੀਏ ਤੋਂ ਤੇ ਚੋਕੜ ਪਰ ਇਹ ਸਾਰੇ ਦੇਸ਼ ਦੇ ਨੇ ਸਾਰੇ ਵਰਗਾਂ ਦੇ ਨੇ ਸਾਰੇ ਧਰਮਾਂ ਦੇ ਨੇ ਸਾਰਿਆਂ ਦੇ ਸਾਝੇ ਨੇ ਸਾਡੇ ਲਈ ਉਹਨਾਂ ਉੱਡਾ ਹੀ ਦੋਸ਼ੀ ਭਾਵੇਂ ਕਿਸੇ ਵਰਗ ਦਾ ਹੋਵੇ ਉਹ ਭਾਵੇਂ ਉਸੇ ਵਰਗ ਦਾ ਹੋਵੇ ਉੱਡਾ ਹੀ ਦੋਸ਼ੀ ਹੈ ਸਾਡਾ ਕੋਈ ਸ਼ੌਕ ਨਹੀਂ ਹੈ ਕਿ ਸ਼ਹਿਰ ਨੂੰ ਬੰਦ ਕਰੀਏ ਔਰ ਇਹ ਕਟਨਾਵਾ ਅਗਰ ਨਹੀਂ ਰੁਕੀਆਂ ਇਹ ਕਟਨਾਵਾ ਦੇ ਖਿਲਾਫ ਇਹ ਸਖਤ ਕਾਰਵਾਈ ਸਰਕਾਰ ਨਹੀਂ ਕੀਤੀ ਫਿਰ ਪੰਜਾਬ ਵੀ ਬੰਦ ਹੋਏਗਾ ਫਿਰ ਦੇਸ਼ ਵੀ ਬੰਦ ਹੋ ਜਾ ਜੇ ਬਾਬਾ ਸਾਹਿਬ ਦੀ ਮੂਰਤੀ ਦੇ ਉੱਪਰ ਇਹ ਬੇਦਬੀ ਹੋਈ ਹੈ ਤੇ ਇਹਦੀ ਸਿੱਧੇ ਤੌਰ ਤੇ ਸਰਕਾਰ ਜ਼ਿੰਮੇਵਾਰ ਆ ਔਰ ਅਸੀਂ ਸਰਕਾਰ ਕੋ ਜਵਾਬ ਮੰਗਦੇ ਹਾਂ ਦੇਖੋ ਇਹ ਘਟਨਾ ਤੇ ਬਹੁਤ ਵੱਡੀ ਸਾਜ਼ਿਸ਼ ਹੈ ਸਾਡੇ ਖਾਸ ਕਰ ਇਸ ਕਿਤੇ ਤੇ ਔਰ ਸਾਡੇ ਵਰਗਾ ਦੇ ਸਾਡੇ ਭਾਈਚਾਰੇ ਨੂੰ ਮਤਲਬ ਭਾਵਨਾ ਫੜਕਾਉਣ ਤੇ ਔਰ ਦੁੱਖ ਦੀ ਗੱਲ ਇਹ ਹੈ ਕਿ ਸਰਕਾਰ ਦੇ ਕੋਲ ਇਹੋ ਜੇ ਦੋਸ਼ੀ ਫੜੇ ਜਾਂਦੇ ਆ ਸਰਕਾਰ ਉਤੋਂ ਬਾ ਦੱਸਦੀ ਨਹੀਂ ਕਿ ਉੱਤੇ ਪੜਦਾ ਪਉਂਦੀ ਹੈ ਇਹਦਾ ਮਤਲਬ ਸਰਕਾਰ ਨੇ ਕਰਾਇਆ ਜਿਹੜਾ ਦੋਸ਼ੀ ਹੈ ਉਹਦੀ ਡਿਟੇਲ ਕਾਲ ਡਿਟੇਲ ਜਿਹੜੀ ਸੋਸ਼ਲ ਮੀਡੀਆ ਤੇ ਪਾਓ ਲੋਕੀ ਚੈੱਕ ਕਰਨ ਦੇ ਕਿਹਦੇ ਕਿਹਦੇ ਨਾਲ ਉਹਨੇ ਗੱਲ ਕੀਤੀ ਆ ਕਿੰਨੇ ਕਿੰਨੇ ਨੂੰ ਭੇਜਿਆ ਇਹ ਤਾਂ ਬਿਲੋ ਬੇਅਦਬੀਆਂ ਹੋਈਆਂ ਆਨੰਦਪੁਰ ਸਾਹਿਬ ਉਹਦੀ ਵੀ ਬੰਦਾ ਫੜਿਆ ਗਿਆ ਕੋਈ ਨਹੀਂ ਪਤਾ ਕੌਣ ਕਿੱਥੇ ਹੌਲੀ ਜੀ ਕਹਿੰਦੇ ਇਹ ਮੰਦਬੁੱਧੀ ਹੈ ਮੰਦਬੁੱਧੀ ਹੈ ਭਾਈ ਕਿਸੇ ਕੱਪੜੇ ਵਾਲੇ ਦੇ ਕੱਪੜੇ ਚੁੱਕੇ ਜਿਹੜੀ ਉਹਦੀ ਲੋੜ ਉਹ ਪੂਰੀ ਕਰੇ ਇਹਨਾਂ ਨਾਲ ਕੀ ਉਹਦਾ ਰੁਗੜਿਆ ਸਾਡੇ ਗ੍ਰੰਥਾ ਨਾਲ ਸਾਡੇ ਜਿਹੜੇ ਜਿਹੜੇ ਸਾਡੇ ਜਿਹੜੇ ਸਾਡੇ ਮਾਰਗਦਰਸ਼ਕ ਲੋਕ ਨੇ ਜਿਹੜੇ ਜਿਨ੍ਹਾਂ ਨੇ ਦੇਸ਼ ਨੂੰ ਜਾਗ ਸਿਖਾਈ ਹੈ ਜੁਲਦਾਨ ਦਿੱਤਾ ਹੈ ਉਹਨਾਂ ਦੀ ਉਹਨਾਂ ਦੀ ਸਟੈਚੂਆਂ ਤੇ ਉਹਨਾਂ ਦੇ ਮੂਰਤਾਂ ਦੇ ਵੇਦ ਵੀ ਕੋਈ ਕੌਣ ਕਰੇ ਉਹਨਾਂ ਦੇ ਮਤਲਬ ਸਟੈਚੂਆਂ ਦੀ ਖਾਸ ਦਿਨ ਚੁਣਨਾ ਗੈਸ ਘਟਨਾ ਦੇ ਲਈ 26 ਜਨਵਰੀ ਜਦੋਂ ਸਾਰਾ ਦੇਸ਼ ਇਹਦੀ ਸਥਾਪਨਾ ਦਿਵਸ ਮਨਾ ਰਿਹਾ 69 ਦੇ ਦਿਵਸ ਉਹ ਦਿਨ ਕਿ ਚੁਣਿਆ ਗਿਆ ਤੇ ਜੇ ਹੈਗਾ ਜੇ ਸਰਕਾਰ ਸਰਕਾਰ ਨੂੰ ਮੈਂ ਕਹੂੰਗਾ ਕਿ ਚਰਾਏ ਜ ਖਲੋ ਕੇ ਦੱਸੋ ਕੌਣ ਹੈ ਬੰਦਾ ਕਿੱਥੋਂ ਆਇਆ ਅੱਜ ਕੱਲ੍ਹ ਤੇ ਸੋਸ਼ਲ ਮੀਡੀਆ ਅੱਜ ਕੱਲ੍ਹ ਤੇ ਆਰਟੀਫੀਸ਼ੀਅਲ ਇੰਟੈਲੀਜੈਂਟ ਤੋਂ ਤੁਸੀਂ ਜਿੰਨੂੰ ਮਰਜ਼ੀ ਫੜ ਸਕਦੇ ਸੀ ਅੱਜ ਦੀ ਨਹੀਂ ਜੀ ਇਹ ਸਰਕਾਰ ਸੁੱਤੀ ਹੈ ਮੁੱਖ ਮੰਤਰੀ ਸਾਹਿਬ ਵੀ ਸੁੱਤੇ ਨੇ ਲਗਾਤਾਰ ਧਮਾਕੇ ਹੋ ਰਹੇ ਨੇ ਲਗਾਤਾਰ ਇਹ ਸਾਰੀਆਂ ਇਨਪੁਟਸ ਇਹਨਾਂ ਦੇ ਕੋਲ ਨੇ ਕਿਉਂ ਨਹੀਂ ਕੰਮ ਹੋ ਰਿਹਾ ਜੇ ਨਹੀਂ ਤੁਹਾਡੀ ਹੋਮ ਮਿਨਿਸਟਰੀ ਸਾਥ ਦਿੱਤੀ ਜੇ ਸਾਹਮਣੇ ਹੋਮ ਮਿਨਿਸਟਰ ਦੇ ਖਲੋ ਜਾ ਕੇ ਜੇ ਕੇਂਦਰ ਕੇਂਦ ਜੇ ਜੇ ਕੋਈ ਬਾਹਰ ਦਾ ਬੰਦਾ ਬਾਹਰ ਜਾਂਦਾ ਤੁਸੀਂ ਉੱਤੇ ਕੀ ਐਕਟ ਕੀਤਾ ਹਿੰ ਤੱਕ ਅੱਛਾ ਸਰ ਤੁਸੀਂ ਉਸ ਵਾਈ ਕੀਤੀ ਪਰ ਸਫਾਈ ਦਾ ਵੀ ਹਾਲ ਕਾਫੀ ਮਾੜਾ ਦੱਸਿਆ ਜਾ ਰਿਹਾ ਹੈ ਤਸਵੀਰਾਂ ਸਿਰਫ ਲੋਕਾਂ ਨੂੰ ਵਿਖਾਉਣ ਲਈ ਤੁਹਾਡੇ ਕੈਮਰੇ ਨਾਲ ਹੀ ਵਿਖਾਉਣਾ ਵਾਸਤੇ ਆ ਹਾਲਾਤ ਉੱਤੇ ਵੇਖ ਲਓ ਚੜ ਕੇ ਅਸੀਂ ਚੱਲੇ ਆਂ ਜਿਹੜੇ ਦਾਗ ਰਹਿ ਗਏ ਨਿਕਲਦੇ ਨਹੀਂਗੇ ਸਾਨੂੰ ਤੁਹਾਡੇ ਸਾਹਮਣੇ ਅੱਧਾ ਪਾਉਣਾ ਕਿੱਦਾਂ ਹੋ ਗਿਆ ਉੱਤੇ ਝਾੜ ਮਤਲਬ ਝਾੜੂ ਦੇ ਨਾਲ ਕੋਸ਼ਿਸ਼ ਕੀਤੀ ਵੀ ਨਿਕਲਦੇ ਇਹ ਸਵਾਦ ਹੀ ਗੱਲ ਕਰੋਗੇ ਸਵਾਦ ਜਿੰਨੀ ਕਹੇਗੀ ਉਹ ਤਾਂ ਟੱਟ ਲੱਗਦੀ ਨਹੀਂ ਰਾਤ ਕੱਲ ਦੀ ਲੱਗੀ ਹੈ ਪਰ ਜਿਹੜੇ ਪੱਕੇ ਦਾਗ ਨੇ ਦੋਰੀ ਮੈ ਤਿਲਕਣੋਂ ਡਿਕਣੋਂ ਬਚਿਆ ਕਿਉਂਕਿ ਪੱਕਾ ਜਾਲਾ ਬੱਜਾ ਹੈ ਕਿਸੇ ਨੇ ਉੱਤੇ ਚੜ ਕੇ ਨਹੀਂ ਵੇਖਿਆ ਕੋਈ ਜਵਾਬ ਦੇ ਨਹੀਂ ਹੈਗਾ ਇਹਦਾ ਸਿਰਫ ਫੋਟਾਂ ਖਚਾਉਣੀਆਂ ਨੇ ਪ੍ਰਿੰਟ ਤੇ ਜਾ ਕੇ ਉੱਥੇ ਉੱਥੇ ਖੜੇ ਹੋਣਾ ਹੈ ਆਪਣੀ ਵਾਹ ਵਾਹ ਬਸ ਫੋਟਾਂ ਚ ਹੋਣੀ ਹੈ ਪਰ ਗਰੀਬ ਜਿਹੜੇ ਲੋਕ ਨੇ ਲੋਕ ਇਹਨਾਂ ਚੀਜ਼ਾਂ ਨੂੰ ਬਰਦਾਸ਼ਤ ਨਹੀਂ ਕਰਦੇ ਇਸ ਲੈਵਲ ਦੀ ਇਨਕੁਆਇਰੀ ਦੀ ਮੰਗ ਕਰਦੇ ਇਸ ਘਟਨਾ ਦੀ ਸਿਟਿੰਗ ਜੱਜ ਤੋਂ ਇਨਕੁਆਇਰੀ ਹੋਣੀ ਚਾਹੀਦੀ ਹੈ ਸਿਟਿੰਗ ਜੱਜ ਜਿਹੜਾ ਹੈ ਉਹ ਦੱਸਣ ਕਿ ਇਹ ਘਟਨਾਵਾਂ ਕਿਉਂ ਵਾਪਰੀਆਂ ਨੇ ਇੱਕ ਤੇ ਇਹ ਇੱਥੇ ਬੈਠੇ ਕਰੀ ਜਾਂਦੇ ਆ ਭਾਜਪਾ ਵਾਲੇ ਉੱਥੇ ਉੱਪਰ ਲੰਬੂ ਲਈ ਜਾਂਦੇ ਉੱਥੇ ਹੁਣ ਅਮਿਤ ਸ਼ਾ ਜੀ ਕੋਈ ਸਾਰੇ ਦੇਸ਼ ਸਾਡਾ ਅੰਦੋਲਨ ਚੱਲ ਰਿਹਾ ਕਿ ਜਿਹੜੀ ਬਾਬਾ ਸਾਹਿਬ ਭੀਮਰਾਓ ਬੇਦਕੀ ਦੀ ਬੇ ਜਿਹੜੀ ਉਹਨਾਂ ਨੇ ਮਤਲਬ ਉਹਨਾਂ ਸ਼ਬਦ ਬੋਲੇ ਨੇ ਉਹਨਾਂ ਦੀ ਉਹਨਾਂ ਦੀ ਸ਼ਖਸੀਅਤ ਤੇ ਉਹਨਾਂ ਦੀ ਮਾਫੀ ਮੰਗਣ ਪਰ ਕੋਈ ਨਹੀਂ ਹੈਗਾ ਜਦੋਂ ਇਹ ਜਿਹੜੇ ਵੱਡੇ ਲੋਕ ਕਰ ਰਹੇ ਨੇ ਇਹੋ ਜਿਹੇ ਕੰਮ ਤੇ ਫਿਰ ਜਿਨੇ ਜਿਨੇ ਤੇ ਕਰਨਾ ਹੀ ਕਰਨਾ ਹੈ ਉਹਨਾਂ ਦੀ ਦਾਅਦਤ ਬਣ ਗਈ ਹੈ ਪਰ ਸਰ ਇਹਦਾ ਹੱਲ ਕੀ ਹੈ ਜਿਸ ਤਰੀਕੇ ਨਾਲ ਪੰਜਾਬ ਪਹਿਲੇ ਹਾਲੇ ਹੈ ਕਿ ਜਿਹੜੇ ਜ਼ਿੰਮੇਵਾਰ ਜਿਹੜੇ ਸਟੇਟ ਚਲਾ ਰਹੇ ਨੇ ਜਿਹੜੇ ਦੇਸ਼ ਚਲਾ ਰਹੇ ਨੇ ਪਹਿਲੇ ਤੇ ਉਹ ਮਾਫੀ ਮੰਗਣ ਲੋਕਾਂ ਤੋਂ ਕਿ ਉਹ ਫੇਲ ਨੇ ਇਹਨਾਂ ਚੀਜ਼ਾਂ ਨੂੰ ਰੋਕਣ ਵਾਸਤੇ ਸਰ ਸਾਹਿਬ ਕਮਿਸ਼ਨਰ ਸਾਹਿਬ ਦਾ ਬਿਆਨ ਆਇਆ ਉਹਨਾਂ ਦੀ ਤਰ੍ਹਾਂ ਰਹਿ ਜਾਵੇ ਕਿ ਸਰ ਰੱਖਿਆ ਮੇਰੀ ਮੇਰਾ ਮਕਸਦ ਹੈ ਕਿ ਕਿੰਨੇ ਇਹਨੇ ਇਹਨੇ ਨੇ ਨੇ ਸਰੇ ਸਿਰ ਫਿਰ ਸਾਰੇ ਜਿੰਦੇ ਵੀ ਸਾਡੇ ਮਤਲਬ ਲੱਗੇ ਨੇ ਕਿ ਸੁਰੱਖਿਆ ਦੇ ਸਵੇਰ ਸਾਰੀ ਜਗ੍ਹਾ ਤੇ ਤੁਸੀਂ ਸਿਕਿਉਰਿਟੀ ਕਰੋਗੇ ਤਾਂ ਇਹ ਕਿਉਂ ਨਹੀਂ ਦੱਸਦੇ ਵੀ ਕਾਹੂ ਹੋ ਕਿਉਂ ਰਿਹਾ ਇੱਕ ਮਿੰਟ ਲਾਡਰ ਨੂੰ ਕਿੱਥੇ ਦੇਖਦੇ 200 ਕਾ ਦੀ ਦੂਰੀ ਤੇ ਪੁਲਿਸ ਸਟੇਸ਼ਨ ਐ ਇੱਥੋਂ ਲਾਲ ਆਰਡਰ ਤੁਹਾਡੇ ਸਾਹਮਣੇ ਹੀ ਹੈ ਜਿਹੜੀ ਜਿਹੜੀ ਪੁਲਿਸ ਤੇ ਬੰਬ ਛੁੱਟੇ ਜਾ ਰਹੇ ਨੇ ਲਾਲ ਆਰਡਰ ਦੀ ਸਿੱਧੀ ਹੋਰ ਤੁਹਾਨੂੰ ਕੋ ਦੱਸਣ ਦੀ ਲੋੜ ਹੈ ਜਿਹੜਾ ਪਾਲਾਇਆ ਸੀ ਉਹ ਕਹਿੰਦੇ ਜੀ ਕਿ ਸਿਚੁਏਸ਼ਨ ਅੰਡਰ ਕੰਟਰੋਲ ਆ ਆ ਦੇਖ ਲਓ ਕੰਟਰੋਲ ਇਹ ਐ ਥਾਣੇ ਤੇ ਬੰਬ ਛੁੱਟੇ ਜਾ ਰਹੇ ਐ ਅੰਡਰ ਕੰਟਰੋਲ ਨੇ ਜਿਉਂ ਉਹਨਾਂ ਦੇ ਮੁਤਾ ਪੇਰ ਉਹਨਾਂ ਨੂੰ ਇਹ ਪ੍ਰਭਾਸ਼ਾ ਉਹਨਾਂ ਨੂੰ ਮੁਬਾਰਕ ਪਰ ਪੰਜਾਬ ਨਹੀਂ ਇਹਨੂੰ ਪਸੰਦ ਕਰਦਾ ਐਸੇ ਲੋਕਾਂ ਦੇ ਮਨ 'ਚ ਦਹਿਸ਼ਤ ਹੈ ਡਰ ਹੈ ਜਿੱਦੇ ਤੇ ਸਰਕਾਰ ਨੂੰ ਕੰਮ ਕਰਨਾ ਚਾਹੀਦਾ ਸਰਕਾਰ ਜਿਹੜੀ ਸਰਕਾਰ ਸੈਸ਼ਨ ਨਹੀਂ ਬੁਲਾ ਰਹੀ ਸੈਸ਼ਨ ਤੋਂ ਭੱਜ ਰਹੀ ਹੈ ਕਿਉਂਕਿ ਡਿਬੇਟ ਤੋਂ ਭੱਜਣਗੇ ਉੱਥੇ ਲੋਕਾਂ ਨੂੰ ਪੁੱਛਣੇ ਸਵਾਲ ਡਿਬੇਟ ਤੋਂ ਭੱਜਣਾ ਹੈ ਸੈਸ਼ਨ ਨਹੀਂ ਬੁਲਾ ਰਹੇ ਕੋਈ ਕੈਬਨਟ ਦੀ ਮੀਟਿੰਗ ਨਹੀਂ ਹੋ ਰਹੀ ਤੇ ਤੁਸੀਂ ਇਹਦੇ ਬਾਰੇ ਕੀ ਕਰੋਗੇ ਮੁੱਖ ਮੰਤਰੀ ਦੇ ਵੱਲੋਂ ਟਿੱਪਣੀ ਕਰੇਗਾ ਉਹ ਵੀ ਦਲਿਤ ਦੱਸਿਆ ਜਾ ਰਿਹਾ ਹੈ ਹਲਤ ਕਰ ਯਾਰ ਗੱਲ ਹੋਵੇ ਦਲਿਤ ਕਿਹ ਹੋਵੇ ਇਹ ਸਾਡੇ ਸਾਰਿਆਂ ਦੀ ਨਹੀਂ ਠੀਕ ਹੈ ਕਿਸੇ ਭਾਈਚਾਰੇ 'ਚ ਪੈਦਾ ਹੋਣ ਨਾਲੋਂ ਠੀਕ ਹੈ ਚੀ ਸਾਰੇ ਵਰਗਾਂ ਦੇ ਨਹੀਂ ਸਾਰੇ ਧਰਮਾਂ ਦੇ ਨਹੀਂ ਸਾਰਿਆਂ ਦੇ ਸਾਂਝੇ ਨੇ ਸਾਡੇ ਲਈ ਉਹਨਾ ਉੱਡਾ ਹੀ ਦੋਸ਼ੀ ਭਾਵੇਂ ਕਿਸੇ ਵਰਗ ਦਾ ਹੋਵੇ ਉਹ ਭਾਵੇਂ ਉਸੇ ਵਰਗ ਦਾ ਹੋਵੇ ਉੱਡਾ ਹੀ ਦੋਸ਼ੀ ਹੈ ਲੇਕਿਨ ਗੁਰਜੀਤ ਜੀ ਅੱਜ ਮੇਰ ਦੀ ਚੋਣ ਵੀ ਹੋਣੀ ਸੀ ਕਿ ਲੱਗਦਾ ਨਹੀਂ ਕਿ ਐਸਟਰਨੀਆਂ ਚੀਜ਼ਾਂ ਜਾਣਬੁੱਝ ਕੇ ਕੀਤੀਆਂ ਜਾ ਰਹੀਆਂ ਇਹ ਤੁਹਾਨੂੰ 1 ਵਜੇ ਪ੍ਰੈਸ ਕਾਨਫਰੰਸ ਅਸੀਂ ਕਰ ਰਹੇ ਸਾਡੇ ਕੋਲ ਇਨਪੁਟਸ ਹੈਗੀਆਂ ਨੇ ਕੁਝ ਕਾਫੀ ਉਹ ਐਲਓਪੀ ਤੇ ਸਾਡੇ ਪੀਸੀਸੀ ਪ੍ਰੈਜ਼ੀਡੈਂਟ ਤੁਹਾਡੇ ਨਾਲ ਉੱਥੇ ਚਰਚਾ ਕਰਨਗੇ ਦੇਤੇ ਸਾਹਿਬ ਰਾਤੀ ਜਿਸ ਤਰੀਕੇ ਨਾਲ ਘਟਨਾ ਵਾਪਰੀ ਹੈ ਸਰਕਾਰ ਬਾਅਦ ਦੇ ਤੁਹਾਡੇ ਐਕਸ਼ਨ ਤੋਂ ਬਾਅਦ ਸਰਕਾਰ ਵੀ ਐਕਸ਼ਨ ਜਾ ਗਈ ਇਹਦੀ ਇਨਕੁਆਇਰੀ ਵੀ ਹੋਈ ਔਰ ਬਕਾਇਦਾ ਫੋਰੈਂਸਿਕ ਵੀ ਆਇਆ ਮੈਂ ਇੱਕੋ ਜੀ ਤੁਹਾਨੂੰ ਕਹਿਣਾ ਚਾਹੁੰਦਾ ਅਸੀਂ ਰਾਤੀ ਵੇਖ ਕੇ ਗਏ ਅਸੀਂ 10 ਵਜੇ ਆ ਗਏ ਇਹਨਾਂ ਨੂੰ ਸਾਫ਼ ਕਰਨ ਵਾਸਤੇ ਸਾਡੇ ਕੋਈ ਜੰਨਾ ਹੋਇਆ ਸੀ ਕੀਤਾ ਜਿੰਨੇ ਕੋ ਸਾਡੇ ਕੋ ਸਾਧ ਨਹੀਂ ਕਿਉਂਕਿ ਪੌੜੀ ਉੱਚੀ ਐ ਨਹੀਂ ਤੱਕ ਵੀ ਜਾਂਦੇ ਅਸੀਂ ਕਰਤਾ ਉਹ ਕੋ ਸਵੇਰ ਦਾ ਪਹੁੰਚਿਆ ਇੱਥੇ ਨਿਕਲ ਰਹਾ ਤੀ ਨਹੀਂ ਨਹੀਂ ਕੱਲ ਰਾਤੀ ਆ ਗਏ ਨਹੀਂ ਨਹੀਂ ਸਿਜੇਸ਼ਨ ਕੰਟਰੋਲ ਚ ਨਹੀਂ ਤੇ ਸਾਫ ਸਾਫ ਕਿੰਨੇ ਕਰਨਾ ਸੀ ਪ੍ਰਸ਼ਾਸਨ ਨੂੰ ਭੇਜ ਦਿੰਦੇ ਵੀ ਜਾਓ ਕਿ ਸਫਾਈ ਕਰੋ ਦੀ ਉਹ ਆਇਆ 11:00 ਵਜੇ ਹੈ ਉਹ ਪਹੁੰਚਿਆ ਉਹੀ ਸਵਾਲ ਹੈ ਕਿ ਤੁਸੀਂ ਪਹੁੰਚ ਗਏ ਹੋ ਇੱਥੇ ਪਰ ਪ੍ਰਸ਼ਾਸਨ ਜਾਂ ਕੋਈ ਜਿਹੜੇ ਸਤਾਤ ਸਰਕਾਰ ਦੇ ਅਧਿਕਾਰੀ ਨਾ ਕੋਈ ਪਹੁੰਚਿਆ ਕਿਉਂਕਿ ਉਹਨਾਂ ਦੇ ਉਹਨਾਂ ਵਾਸਤੇ ਸਥਿਤੀ ਅੰਡਰ ਕੰਟਰੋਲ ਹੈ ਉਹਨਾਂ ਦੀ ਤੇ ਇਹੀ ਗੱਲ ਹੈ ਕਿ ਉਹ ਕਹਿੰਦੇ ਸਾਡੇ ਦਾ ਸਭ ਕੁਝ ਠੀਕ ਹੈ ਉਹਦੇ ਤਬਾਕਾ ਹੋ ਜੇ ਤਾਂ ਵੀ ਠੀਕ ਹੈ ਕੋਈ ਬੇਦ ਵੀ ਕਰ ਜੇ ਤਾਂ ਵੀ ਠੀਕ ਹੈ ਉਹਨਾਂ ਨੇ ਉਹਨਾਂ ਦਾ ਤੇ ਦੇਖੋ ਕਾਰ ਕਹਿੰਦੀ ਰੈਡੀਏਟਰ ਫਟਿਆ ਟਾਇਰ ਫਟਿਆ ਮੇਰੀ ਜਿੰਨੇ ਜਿੰਨੇ ਅਜੇ ਤੱਕ ਹੋਏ ਆ ਤੁਹਾਡੇ ਸਾਹਮਣੇ ਕੀ ਨਿਕਲੇ ਆ ਜੀ ਜਦੋਂ ਸ਼ੁਰੂਆਤ ਹੁੰਦੀ ਕਿੱਥੋਂ ਹੁੰਦੀ ਰੈਡੀਏਟਰ ਤੋਂ ਸਿਲੰਡਰ ਤੋਂ ਸਟੋਪ ਤੋਂ ਤੇ ਬਾਅਦ ਕਿੱਧਰ ਨੂੰ ਜਾਂਦੀ ਜਾਂਚੋ ਕਹਿੰਦੇ ਬੰਦੇ ਫੜੇ ਵੀ ਗਏ ਉੱਥੇ ਸਾਰੇ ਉਹ ਉਹ ਰੈਡੀਏਟਰ ਪਾੜਨ ਵਾਲੇ ਫੜੇ ਗਏ ਕਮਾਲ ਹੋ ਗਈ ਯਾਰ ਐਕਚੁਅਲ ਨਾ ਮੈਂ ਸਿਰਫ ਇੱਕੋ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ ਕਿ ਆਪ ਰੱਬ ਨੇ ਤੁਹਾਨੂੰ ਮੌਕਾ ਦਿੱਤਾ ਬਾਹਰ ਆਓ ਬਾਹਰ ਆ ਕੇ ਲੋਕਾਂ ਤੋਂ ਵਿਚਰੋ ਲੋਕਾਂ ਦੇ ਹਾਲਾਤ ਮਾੜੇ ਆ ਤੁਸੀਂ ਸਿਰਫ ਇੱਕ ਟਵੀਟ ਨਾਲ ਆਪਣੇ ਇਸ਼ਤਿਹਾਰ ਵੇਖਣ ਦੇ ਨਾਲ ਆਪਣੇ ਇਸ਼ਤਿਹਾਰਾਂ ਦੀ ਫੋਟੋ ਵੇਖਣ ਦੇ ਨਾਲ ਪੰਜਾਬ ਠੀਕ ਨਹੀਂਗਾ ਪੰਜਾਬ ਦੇ ਮਾੜੇ ਹਾਲਾਤ ਕੀ ਲੱਗਦਾ ਜੀ ਕੌਣ ਲੋਕ ਨੇ ਸੀਐਮ ਸਾਹਿਬ ਨੇ ਟਵੀਟ ਕੀਤਾ ਹੈ ਸੀਐਮ ਸਾਹਿਬ ਦਾ ਟਵੀਟ ਆਇਆ ਉਹਦੇ ਉਹ ਉਹਦੇ ਹਰ ਘਟਨਾ ਤੋਂ ਬਾਅਦ ਟਵੀਟ ਆਉਂਦਾ ਉਹਨਾਂ ਦਾ ਉਹ ਕੋਈ ਨਵੀਂ ਚੀਜ਼ ਨਹੀਂ ਉਹਦੇ ਉਹਦੇ ਕਾਪੀ ਪੇਸਟ ਹੀ ਕਰਦੇ ਨੇ ਤੁਹਾਨੂੰ ਕੀ ਲੱਗਦਾ ਕਿਹੜੀ ਤਾਕਤ ਹੈ ਜਿਹੜੀ ਪੰਜਾਬ ਦੇ ਹਾਲਾਤ ਸੁਧਾਰਨਾ ਚਾਹੀਦੀ ਹੈ ਮੇਰੀ ਗੱਲ ਨਹੀਂ ਸਮਝੀ ਤੁਸੀਂ ਉਹ ਦੱਸੋ ਨਾ ਜਿੰਨਾ ਕੋਈ ਇੰਟੈਲੀਜੈਂਸ ਹੈ ਸਾਰਾ ਕੁਝ ਦੱਸੋ ਲੋਕਾਂ ਸਾਹਮਣੇ ਰੱਖਣ ਜਿਹੜਾ ਜਿਹੜਾ ਕੰਮ ਹੀ ਨਹੀਂ ਕਰ ਰਹਾ ਮੈਨੂੰ ਤਾਂ ਲੱਗਦਾ ਇਹ ਆਪ ਹੀ ਨੇ ਵੀ ਅਹੀਂ ਕਰਨਾ ਹੀ ਕੁਛ ਨਹੀਂ ਜਿੰਨੂੰ ਜਮਿਆਰੀ ਦਿੱਤੀ ਹੈ ਜਮਿਆਰੀ ਦੋਦੀ ਹੈ ਉਹ ਆ ਕੇ ਤੁਹਾਡੀ ਗੱਲ ਦਾ ਜਵਾਬ ਦੇ ਵੀ ਆ ਤੱਕ ਤੇ ਜੀ ਹੁਣ ਗੁਰਜੀਤ ਔਜਲਾ ਇੱਕ ਬਤੌਰ ਮੈਂਬਰ ਪਾਰਲੀਮੈਂਟ ਜਿੰਨਾ ਹੀ ਮੇਰੀ ਸੇਵਾ ਹੈ ਮੈਂ ਆਪਣੀ ਤੇ ਕਰ ਰਿਹਾ ਪਰ ਜਿਹੜੀ ਅਥਾਰਟੀ ਕਿਹਦੇ ਕੋਲ ਹੈ ਹੋਮ ਮਿਨਿਸਟਰ ਕੌਣ ਨੇ ਉਹ ਦੱਸੇ ਨਾ ਆ ਕੇ ਤੁਹਾਨੂੰ ਅੱਜ ਇੱਥੇ ਪਹੁੰਚੇ ਜੀ ਕੀ ਕਾਰਨ ਬਈ ਜਦੋਂ ਮੈਂ ਬਾਰ-ਬਾਰ ਕਹਿ ਰਿਹਾ ਦੇਸ਼ ਆਪਣਾ ਸੰਵਿਧਾਨ ਦਿਵਸ ਮਨਾ ਰਿਹਾ ਹੈ ਗਣਤੰਤਰ ਦਿਵਸ ਮਨਾ ਰਿਹਾ ਹੈ ਔਰ ਬਾਬਾ ਸਾਹਿਬ ਨੂੰ ਕੱਲ ਨਮਨ ਕਰਨ ਵਾਸਤੇ ਵੀ ਬਹੁਤ ਸਾਰੇ ਆਉਂਦੇ ਆ ਲੇਕਿਨ ਬਾਬਾ ਸਾਹਿਬ ਦੀ ਮੂਰਤੀ ਤੇ ਇਸ ਤਰੀਕੇ ਨਾਲ ਗੰਦਗੀ ਦਾ ਹੋਣਾ ਬਾਬਾ ਸਾਹਿਬ ਦੀ ਮੂਰਤੀ ਦੇ ਉੱਪਰ ਸੁਰੱਖਿਆ ਦਾ ਕੋਈ ਪ੍ਰਬੰਧ ਨਾ ਹੋਣਾ ਇਹ ਸਰਕਾਰ ਦੀ ਨਿਕਲਕੀ ਸ਼ੋਅ ਕਰਦਾ ਹੈ ਔਰ ਸਰਕਾਰ ਇਹਦੀ ਜ਼ਿੰਮੇਵਾਰੀ ਹੈ ਔਰ ਸਰਕਾਰ ਕੋਲੋਂ ਅਸੀਂ ਜਵਾਬ ਮੰਗਨੇ ਆ ਔਰ ਅਸੀਂ ਸਰਕਾਰ ਨੂੰ ਕਹਿੰਨੇ ਆ ਕਿ ਸਰਕਾਰ ਇਹ ਜ਼ਿੰਮੇਵਾਰੀ ਲੇ ਜਿਹੜਾ ਵੀ ਕੋਈ ਦੋਚੀ ਹੈ ਉਹਦੇ ਖਿਲਾਫ ਸਖਤ ਕਾਰਵਾਈ ਹੋਵੇ ਔਰ ਜਿਹੜਾ ਅਧਿਕਾਰੀ ਜਾਂ ਲੋਕਲ ਲੈਣਾ ਦਾ ਮੰਤਰੀ ਹੈ ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ ਅੰਮ੍ਰਿਤ ਸਰ ਬਿਲਕੁਲ ਬੰਦ ਰਹੇਗਾ ਔਰ ਅਸੀਂ ਲੋਕਾਂ ਦਾ ਵੀ ਧੰਨਵਾਦ ਕਰ ਰਹੇ ਆ ਕਿ ਇਹ ਲੋਕ ਜਿਹੜੇ ਹੈ ਉਹ ਬਿਲਕੁਲ ਸਹਿਯੋਗ ਕਰ ਰਹੇ ਆ ਔਰ ਅਸੀਂ ਲੋਕਾਂ ਨੂੰ ਬਿਨਾਂ ਵਜ੍ਹਾ ਤੋਂ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ ਔਰ ਕਾਂਗਰਸ ਪਾਰਟੀ ਵੀ ਇਹ ਜਿਹੜਾ ਹੈ ਬੰਦ ਦੇ ਵਿੱਚ ਸ਼ਾਮਲ ਹੈ ਔਰ ਅਸੀਂ ਇਹ ਬੰਦ ਨੂੰ ਸਕਸੈਸ ਚਾਹਨੇ ਆ ਅਸੀਂ ਚਾਹਨੇ ਆ ਕਟਨਾਵਾ ਰੁਕਣ ਸਾਡਾ ਕੋਈ ਸ਼ੌਕ ਨਹੀਂ ਹੈ ਕਿ ਸ਼ਹਿਰ ਨੂੰ ਬੰਦ ਕਰੀਏ ਔਰ ਇਹ ਕਟਨਾਵਾ ਅਗਰ ਨਹੀਂ ਰੁਕੀਆਂ ਇਹ ਕਟਨਾਵਾ ਦੇ ਖਿਲਾਫ ਇਹ ਸਖਤ ਕਾਰਵਾਈ ਸਰਕਾਰ ਨਹੀਂ ਕੀਤੀ ਫਿਰ ਪੰਜਾਬ ਵੀ ਬੰਦ ਹੋਏਗਾ ਫਿਰ ਦੇਸ਼ ਵੀ ਬੰਦ ਹੋਏਗਾ ਸਰ ਲੰਗ ਰੋਡ ਨੂੰ ਕਿਸ ਤਰ੍ਹਾਂ ਦੇਖਦੇ ਹੋ ਸੰਤ ਕਟੜੋ ਦੀ ਦੂਰੀ ਥਾਣਾ ਜਿੱਥੇ ਕਟੜਨਾ ਵਾਪਰਦੀ ਹੈ ਬਈ ਲਾਂ ਆਰਡਰ ਤੁਹਾਨੂੰ ਮੈਂ ਕਿਹਾ ਵੀ ਕੱਲ ਗਣਤੰਤਰ ਦਿਵਸ ਦੀ ਜਿਸ ਦਿਨ ਕਟੜਨਾ ਹੋਈ ਹੈ ਗਣਤੰਤਰ ਦਿਵਸ ਵਾਲੇ ਦਿਨ ਬਈ ਇੱਥੇ ਲੋਕ ਬਾਬਾ ਸਾਹਿਬ ਨੂੰ ਨਮਨ ਕਰਨ ਵਾਸਤੇ ਆਉਂਦੇ ਆ ਔਰ ਇੱਥੇ ਨਾ ਸਫਾਈ ਔਰ ਸੁਰੱਖਿਆ ਦਾ ਕੋਈ ਪ੍ਰਬੰਧ ਨਹੀਂ ਜੇ ਬਾਬਾ ਸਾਹਿਬ ਦੀ ਮੂਰਤੀ ਦੇ ਉੱਪਰ ਇਹ ਬੇਦਬੀ ਹੋਈ ਹੈ ਤੇ ਇਹਦੀ ਸਿੱਧੇ ਤੌਰ ਤੇ ਸਰਕਾਰ ਜ਼ਿੰਮੇਵਾਰ ਆ ਔਰ ਅਸੀਂ ਸਰਕਾਰ ਕੋ ਜਵਾਬ ਮੰਗਨੇ ਆ